ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਵਧੀਆ ਠੀਕ ਠਾਕ ਹਾਂ ਤੇ ਬਸ ਹੁਣੇ ਕੰਮ ਤੋਂ ਆਈ ਸੀ। ਤੇ ਜਿਹੜੇ ਮੈਂ ਇੱਕ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਕਿ 40 ਦੇ ਬਾਅਦ ਆਪਾਂ ਆਪਣਾ ਖਿਆਲ ਕਿਵੇਂ ਰੱਖ ਸਕਦੇ ਹਾਂ, ਖਾਸ ਤੌਰ ਤੇ ਔਰਤਾਂ। ਤੇ ਉਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਕਿ ਮੈਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਨੀਂਦ, ਡਾਈਟ, ਐਕਸਰਸਾਈਜ਼ ਅਤੇ ਮੈਡੀਟੇਸ਼ਨ ਬਾਰੇ ਵੀ ਖਾਸ ਵੀਡੀਓ ਬਣਾਵਾਂਗੀ ਤੇ ਚੰਗੀ ਤਰ੍ਹਾਂ ਡਿਸਕ੍ਰਾਈਬ ਕਰਾਂਗੀ। ਤੇ ਹੁਣ ਅੱਜ ਦਾ ਮੇਰਾ ਜਿਹੜਾ ਟੌਪਿਕ ਹੈ, ਉਹ ਹੈ ਨੀਂਦ। ਨੀਂਦ ਸਾਨੂੰ ਕਿੰਨੀ ਲੈਣੀ ਚਾਹੀਦੀ ਹੈ ਤੇ ਸਾਡੀ ਨੀਂਦ ਕਿਹੜੀਆਂ ਗੱਲਾਂ ਕਰਕੇ ਡਿਸਟਰਬ ਹੋ ਜਾਂਦੀ ਹੈ ਤੇ ਅਸੀਂ ਆਪਣੀ ਨੀਂਦ ਨੂੰ ਕਿਵੇਂ ਪੂਰਾ ਕਰ ਸਕਦੇ ਹਾਂ ਤਾਂ ਕਿ ਸਾਡੀ ਫਿਜ਼ੀਕਲ, ਮੈਂਟਲ, ਇਮੋਸ਼ਨਲ ਹੈਲਥ ਠੀਕ ਰਹੇ। ਤੋ 7 ਤੋਂ 8 ਘੰਟੇ ਦੀ ਨੀਂਦ ਸਾਡੇ ਲਈ ਜ਼ਰੂਰੀ ਹੈ, ਸਾਰਿਆਂ ਲਈ, ਤੇ ਖਾਸ ਕਰਕੇ ਜਿਹੜੀਆਂ ਔਰਤਾਂ ਨੇ ਉਹਨਾਂ ਲਈ 8 ਤੋਂ ਵੀ ਜ਼ਿਆਦਾ, ਕਹਿੰਦੇ ਨੇ 9 ਘੰਟੇ ਦੀ ਨੀਂਦ ਔਰਤਾਂ ਲਈ ਜ਼ਰੂਰੀ ਹੈ। ਕਿਉਂ? ਕਿਉਂਕਿ ਔਰਤਾਂ ਦੇ ਦਿਮਾਗ ਵਿੱਚ ਹਰ ਵਕਤ ਕੋਈ ਨਾ ਕੋਈ ਕੰਮ ਚੱਲਦਾ ਰਹਿੰਦਾ ਤੇ ਉਹ ਜ਼ਿਆਦਾ ਬਿਜ਼ੀ ਹੁੰਦੀਆਂ ਨੇ ਮੈਂਟਲੀ ਵੀ, ਉਹਨਾਂ ਦੇ ਕੰਮ ਵੀ ਜ਼ਿਆਦਾ ਹੁੰਦੇ ਨੇ। ਇੱਕ ਕੰਮ ਕੀਤਾ, ਉਸ ਤੋਂ ਅਗਲਾ ਉਹ ਤਿਆਰ ਰੱਖਦੀਆਂ ਨੇ, ਸੋਚ ਕੇ ਰੱਖਦੀਆਂ ਨੇ। ਬਾਕੀ ਔਰਤਾਂ ਮਲਟੀਟਾਸਕਿੰਗ ਹੁੰਦੀਆਂ ਨੇ। ਇੱਕ ਪਾਸੇ ਬੱਚੇ ਦੀ ਕੇਅਰ ਕਰ ਰਹੀਆਂ ਨੇ, ਦੂਜੇ ਪਾਸੇ ਕਿਚਨ ਵਿੱਚ ਕੁੱਕ ਕਰ ਰਹੀਆਂ ਨੇ, ਇੱਦਾਂ ਹੋਰ ਕੰਮ ਕਰ ਰਹੀਆਂ ਨੇ। ਇਸ ਤਰ੍ਹਾਂ ਨਾਲ ਉਹ ਮਲਟੀਟਾਸਕਿੰਗ ਹੁੰਦੀਆਂ ਨੇ, ਦਿਮਾਗ ਦੀ ਐਨਰਜੀ ਵੀ ਜ਼ਿਆਦਾ ਲੱਗਦੀ ਹੈ ਤੇ ਉਹ ਸਾਰੀ ਉਮਰ ਹਾਰਮੋਨ ਚੇਂਜਸ ਚੋਂ ਹੀ ਲੰਘਦੀਆਂ ਰਹਿੰਦੀਆਂ ਨੇ। ਇਸ ਕਰਕੇ ਉਹਨਾਂ ਦੀ mentalhealth ਵੀ ਇਫੈਕਟ ਜ਼ਿਆਦਾ ਹੁੰਦੀ ਹੈ। ਸੋ ਔਰਤਾਂ ਨੂੰ ਥੋੜ੍ਹੀ ਜਿਹੀ ਨੀਂਦ ਦੀ ਆਦਮੀਆਂ ਨਾਲੋਂ ਜਾਂ ਦੂਜਿਆਂ ਨਾਲੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਨੀਂਦ ਦੀ ਤਾਂ ਵੈਸੇ ਸਾਰਿਆਂ ਨੂੰ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਜੇ ਸ਼ਾਂਤ ਰਹਾਂਗੇ, ਪ੍ਰੋਪਰ ਨੀਂਦ ਲਵਾਂਗੇ, ਬਾਡੀ ਪ੍ਰੋਪਰ ਰੈਸਟ ਕਰੂਗੀ ਤੇ ਤਾਂ ਹੀ ਅਗਲੇ ਦਿਨ ਕੰਮ ਤੇ ਵਧੀਆ ਪਰਫੋਰਮੈਂਸ ਦੇ ਸਕਾਂਗੇ। ਨਹੀਂ ਤਾਂ ਅੱਧ ਸੁੱਤੇ ਜੇ ਕੰਮ ਤੇ ਜਾਵਾਂਗੇ, ਨਾ ਕੰਮ ਤੇ ਵਧੀਆ ਕੰਮ ਕਰ ਸਕਾਂਗੇ ਤੇ ਬਿਮਾਰੀਆਂ ਵੀ ਵਾਧੂ ਲੱਗਣਗੀਆਂ, ਸਲੀਪ ਡਿਸਆਰਡਰਸ, ਹੋਰ ਮੈਂਟਲ ਫਿਜ਼ੀਕਲ ਬਿਮਾਰੀਆਂ ਲੱਗ ਜਾਂਦੀਆਂ ਨੇ। ਤੇ ਜੇ ਆਪਾਂ ਨੀਂਦ ਪੂਰੀ ਕਰਦੇ ਹਾਂ, ਸੌਰੀ, ਜੇ ਆਪਾਂ ਨੀਂਦ ਪੂਰੀ ਕਰਦੇ ਹਾਂ ਤੇ ਆਪਾਂ ਜਿਹੜੇ ਹੈਗੇ ਆ ਫਰੈਸ਼ ਹੁੰਦੇ ਹਾਂ, ਅਗਲੇ ਦਿਨ ਨੂੰ ਰੈਡੀ ਹੁੰਦੇ ਹਾਂ ਤੇ ਆਪਣੀ ਬਾਡੀ ਵੀ ਹੈਪੀ, ਮਾਈਂਡ ਵੀ ਹੈਪੀ ਤੇ ਬਿਮਾਰੀਆਂ ਵੀ ਦੂਰ। ਤੋ ਜਿਹੜੀ ਹੈਗੀ ਨੀਂਦ, ਉਹ ਆਪਣੀ ਡਿਸਟਰਬ ਕਿਵੇਂ ਹੁੰਦੀ ਆ? ਉਹ ਆਪਾਂ ਇੱਕ ਤਾਂ ਆਪਣੇ ਸਲੀਪਿੰਗ ਡਿਸਆਰਡਰਸ, ਇੱਕ, ਆਪਾਂ ਟਾਈਮ 'ਤੇ ਸੌਂਦੇ ਨਹੀਂ, ਕਦੇ ਕਿਹੜੇ ਟਾਈਮ 'ਤੇ, ਕਦੇ ਕਿਹੜੇ ਟਾਈਮ 'ਤੇ, ਅਤੇ ਆਪਾਂ ਫੋਨ ਦੇਖਦੇ ਰਹਿੰਦੇ ਹਾਂ, TV ਦੇਖਦੇ ਰਹਿੰਦੇ ਹਾਂ ਲੇਟ ਨਾਈਟ ਤੱਕ ਅਤੇ ਸੇਮ ਟਾਈਮ 'ਤੇ ਸੌਂਦੇ ਨਹੀਂ, ਸੇਮ ਟਾਈਮ 'ਤੇ ਉੱਠਦੇ ਨਹੀਂ। ਸੋ ਆਪਾਂ ਨੀਂਦ ਨੂੰ ਕਿਵੇਂ ਪੂਰਾ ਕਰ ਸਕਦੇ ਹਾਂ? ਇੱਕ ਤਾਂ ਆਪਾਂ ਸੇਮ ਟਾਈਮ 'ਤੇ ਸੌਂਈਏ ਰੋਜ਼ ਅਤੇ ਸੇਮ ਟਾਈਮ 'ਤੇ ਉੱਠੀਏ ਅਗਲੇ ਦਿਨ। ਥੋੜ੍ਹੇ ਜਿਹੇ ਦਿਨ ਸਾਨੂੰ ਪਰੇਸ਼ਾਨੀ ਹੋਊਗੀ, ਪਰ ਹੌਲੀ ਹੌਲੀ ਬਾਡੀ ਦਾ ਜਿਹੜਾ ਹੈਗਾ ਨੈਚੁਰਲ ਇੰਟਰਨਲ ਕਲੋਕ ਹੈ, ਉਹ ਨੇ ਕੁਦਰਤ ਦੇ ਜਿਹੜੇ ਹੈਗੇ ਆ 24 ਆਵਰਸ ਦੇ ਟਾਈਮਿੰਗ ਦੇ ਨਾਲ ਸੈੱਟ ਹੋ ਜਾਊਗਾ, ਦਿਨ ਅਤੇ ਰਾਤ ਦੇ ਨਾਲ ਸੈੱਟ ਹੋ ਜਾਊਗਾ। ਇਹ ਆਲਰੇਡੀ ਇਹਦੇ ਕੁਦਰਤ ਦੇ ਟਾਈਮਿੰਗ ਦੇ ਨਾਲ ਸੈੱਟ ਹੁੰਦਾ, ਪਰ ਅਸੀਂ ਇਹਨੂੰ ਜਿਹੜਾ ਖਰਾਬ ਕਰ ਲੈਂਦੇ ਹਾਂ। ਰਾਤ ਸੌਣ ਲਈ ਹੁੰਦੀ ਹੈ ਅਤੇ ਦਿਨ ਕੰਮ ਕਰਨ ਲਈ ਹੁੰਦਾ। ਸੋ ਇਹ ਕੁਦਰਤ ਦਾ 24 ਆਵਰਸ ਦਾ ਜਿਹੜਾ ਸਾਈਕਲ ਹੈ, ਟਾਈਮ ਕਲੋਕ ਹੈ, ਸਾਡੀ ਬਾਡੀ, ਸਾਡਾ ਸਰਕੈਡੀਅਨ ਰਿਦਮ ਇਹਦੇ ਅਕੋਰਡਿੰਗ ਸੈੱਟ ਹੁੰਦਾ, ਪਰ ਅਸੀਂ ਇਹਨੂੰ ਖਰਾਬ ਕਰ ਲੈਂਦੇ ਹਾਂ। ਸੋ ਅਸੀਂ ਇਹਨੂੰ ਰੀਸੈਟ ਕਰਨਾ। ਜਦੋਂ ਡਾਰਕ ਹੋ ਗਿਆ ਬਾਹਰ ਨਾ, ਉਦੋਂ ਸਾਨੂੰ ਸੌਂ ਜਾਣਾ ਚਾਹੀਦਾ। ਸੋ ਸਾਨੂੰ ਸੇਮ ਟਾਈਮ 'ਤੇ ਰੋਜ਼ ਸੌਵੋ, ਸੇਮ ਟਾਈਮ 'ਤੇ ਉੱਠੋ, ਹੌਲੀ ਹੌਲੀ ਟਾਈਮਿੰਗ ਸੈੱਟ ਹੋ ਜੂਗੀ, ਬਾਡੀ ਦਾ ਕਲੋਕ ਸੈੱਟ ਹੋ ਜੂਗਾ ਅਤੇ ਪਹਿਲਾਂ ਪਹਿਲਾਂ ਸਾਨੂੰ ਔਖਾ ਲੱਗੂਗਾ। ਦੂਜੇ ਨੰਬਰ 'ਤੇ ਅਸੀਂ ਫੋਨ, TV ਜੋ ਬਲੂ ਸਕਰੀਨ ਹੈ, ਉਹਨੂੰ ਅਸੀਂ ਘੱਟੋ ਘੱਟ ਸੌਣ ਤੋਂ 1 ਘੰਟਾ ਪਹਿਲਾਂ ਬੰਦ ਕਰ ਦਈਏ। ਕਿਉਂ? ਕਿਉਂਕਿ ਜਿਹੜਾ ਇਹ ਬਲੂ ਸਕਰੀਨ ਹੈ, ਸਾਡੀ ਬਾਡੀ ਵਿੱਚ ਜਿਹੜਾ ਮੈਲਾਟੋਨਿਨ ਉਹਦੀ ਪ੍ਰੋਡਕਸ਼ਨ ਨੂੰ ਸਲੋ ਕਰਦੀ ਹੈ ਔਰ ਉਹ ਜਿਹੜਾ ਮੈਲਾਟੋਨਿਨ ਹੈ, ਉਹ ਸਾਨੂੰ ਡਰਾਊਜ਼ੀ ਫੀਲ ਕਰਾਉਂਦਾ ਅਤੇ ਅਸੀਂ ਸੌਂਦੇ ਹਾਂ। ਅਤੇ ਇਹ ਜਿਹੜਾ ਮੈਲਾਟੋਨਿਨ ਘੱਟ ਬਣਦਾ, ਡਿਲੇ ਹੁੰਦਾ, ਉਹਦੇ ਨਾਲ ਸਾਡੀ ਸਲੀਪ ਡਿਲੇ ਹੁੰਦੀ ਹੈ। ਸੋ ਇਹ ਜਿਹੜਾ ਸਾਡੀ ਮਾਈਂਡ ਹੈ ਸਾਡਾ, ਉਹ ਅਸੀਂ ਉਹਨੂੰ ਟ੍ਰਿਕ ਕਰ ਰਹੇ ਹੁੰਦੇ ਹਾਂ ਕਿ ਬਾਹਰ ਤਾਂ ਡਾਰਕ ਹੈ ਅਤੇ ਸੌਣ ਦਾ ਟਾਈਮ ਹੈ ਅਤੇ ਅੰਦਰ ਲਾਈਟਾਂ ਜਗਾਈਆਂ ਹੋਈਆਂ, ਉਹ ਕਨਫਿਊਜ਼ ਹੋ ਜਾਂਦਾ ਸਾਡਾ ਇੰਟਰਨਲ ਸਿਸਟਮ ਕਿ ਸੌਣਾ ਹੈ ਕਿ ਜਾਗਣਾ ਹੈ, ਸੌਣ ਦਾ ਟਾਈਮ ਹੈ ਕਿ ਜਾਗਣਾ ਹੈ। ਡਾਰਕ ਹੈ ਤਾਂ ਸੌਣ ਦਾ ਟਾਈਮ ਹੈ, ਪਰ ਅੰਦਰ ਲਾਈਟਾਂ ਨੇ। ਸੋ ਇਸ ਤਰ੍ਹਾਂ ਅਸੀਂ ਉਹਨੂੰ ਟ੍ਰਿਕ ਕਰਦੇ ਹਾਂ ਅਤੇ ਉਹ ਘੰਟਾ ਪਹਿਲਾਂ ਸੌਣ ਤੋਂ ਸਾਨੂੰ ਆਪਣੀ devices, TV, phone, tablets, games, gaming system ਬੰਦ ਕਰਨਾ ਚਾਹੀਦਾ। ਅਤੇ ਜੇ ਅਸੀਂ ਸੇਮ ਟਾਈਮ 'ਤੇ ਸੌਣਾ, ਸੇਮ ਟਾਈਮ 'ਤੇ ਉੱਠਣਾ, ਸਪੋਜ਼ ਅਸੀਂ 5 ਵਜੇ ਉੱਠਣਾ ਤਾਂ 5 ਤੋਂ ਪਿੱਛੇ 8 ਘੰਟੇ ਲਾ ਕੇ ਅਸੀਂ 9 ਵਜੇ ਅਸੀਂ ਸੌਣ ਲਈ ਪੂਰੀ ਤਰ੍ਹਾਂ ਤਿਆਰ ਹੋਣੇ ਚਾਹੀਦੇ ਹਾਂ। 9 ਤੋਂ ਪਹਿਲਾਂ ਤੁਹਾਡਾ ਬਰੱਸ਼ ਵੀ ਕੀਤਾ ਹੋਵੇ, ਜੇ ਤੁਸੀਂ ਬੁੱਕ ਪੜ੍ਹਦੇ ਹੋ, ਬੁੱਕ ਵੀ ਪੜ੍ਹ ਲਓ, ਉਸ ਤੋਂ ਪਹਿਲਾਂ ਮੈਡੀਟੇਸ਼ਨ ਕਰਨੀ ਉਹ ਵੀ ਕਰ ਲਓ, ਪਰ 9 ਵਜੇ ਜਾਂ 10 ਵਜੇ ਸੌਣਾ ਤਾਂ 10 ਵਜੇ ਤੋਂ ਪਹਿਲਾਂ ਇਹ ਸਾਰੇ ਕੰਮ ਤੁਹਾਡੇ ਕੀਤੇ ਹੋਣੇ ਚਾਹੀਦੇ ਆ।
ਇਸ ਤਰ੍ਹਾਂ ਨਾਲ ਸਾਡਾ ਸਭ ਤੋਂ ਪਹਿਲਾਂ ਇੱਕ ਕੰਮ ਹੋ ਗਿਆ, ਸਾਡਾ ਬਾਡੀ ਕਲੌਕ ਸੈੱਟ ਹੋ ਗਿਆ ਸੌਣ ਲਈ, ਸਾਡਾ ਸਲੀਪ ਸਾਈਕਲ ਸੈੱਟ ਹੋ ਗਿਆ। ਦੂਜੇ ਨੰਬਰ 'ਤੇ ਅਸੀਂ ਡਿਵਾਈਸਿਸ ਇੱਕ ਘੰਟਾ ਪਹਿਲਾਂ ਬੰਦ ਕਰਨੀਆਂ ਨੇ। ਕਿਉਂ ਜੇ? ਕਿਉਂਕਿ ਸਾਡੀ ਸਲੀਪ ਡਿਸਟਰਬ ਹੁੰਦੀ ਹੈ, ਇਹਦੇ ਨਾਲ ਸਾਡਾ ਬ੍ਰੇਨ ਐਕਟਿਵ ਜ਼ਿਆਦਾ ਹੋ ਜਾਂਦਾ ਅਤੇ ਇਸ ਲਈ ਬ੍ਰੇਨ ਐਕਟਿਵ ਆ ਤਾਂ ਤੁਸੀਂ ਸੌ ਨਹੀਂ ਪਾਓਗੇ। ਸਾਨੂੰ ਇਹ ਔਖਾ ਲੱਗੇਗਾ ਕਿ ਸਾਨੂੰ ਇੱਕ ਘੰਟਾ ਪਹਿਲਾਂ ਜਿਹੜਾ ਹੈ ਫੋਨ, ਟੀਵੀ ਬੰਦ ਕਰਨਾ ਔਖਾ ਲੱਗ ਸਕਦਾ, ਕਿਉਂਕਿ ਸਾਡੀ ਲਾਈਫ ਸਟਾਈਲ ਸਾਨੂੰ ਆਦਤ ਹੀ ਪਈ ਹੋਈ ਹੈ। ਪਰ ਅਸੀਂ 15 ਮਿੰਟ ਨਾਲ ਸ਼ੁਰੂ ਕਰ ਸਕਦੇ ਹਾਂ। 15 ਮਿੰਟ ਇੱਕ ਵੀਕ, 2 ਵੀਕ ਤੁਸੀਂ 15-15 ਮਿੰਟ ਬੰਦ ਕਰ ਲਓ। ਉਸ ਤੋਂ ਅੱਗੇ ਤੁਸੀਂ ਅੱਧੇ ਘੰਟੇ ਪਹਿਲਾਂ ਜਿਹੜਾ ਹੈਗਾ ਫੋਨ ਬੰਦ ਕਰਨਾ ਸ਼ੁਰੂ ਕਰ ਦਿਓ। ਹੌਲੀ ਹੌਲੀ ਘੰਟੇ 'ਤੇ ਪਹੁੰਚ ਜਾਓ, ਵੀਕ ਬਾਏ ਵੀਕ। ਅਤੇ ਇੱਦਾਂ ਇੱਕ tea, coffee, caffeinated drink, soft drink, ਮਿੱਠੇ ਵਾਲੀਆਂ ਚੀਜ਼ਾਂ, ਕੋਈ ਵੀ ਮਠਿਆਈ ਸਾਨੂੰ 5 ਵਜੇ ਦੇ ਬਾਅਦ ਟਰਾਈ ਕਰੋ, 6 ਤਾਂ ਡੈਫੀਨੇਟਲੀ, ਨਹੀਂ ਤਾਂ 5 ਵਜੇ ਦੇ ਬਾਅਦ ਇੱਦਾਂ ਦਾ ਕੁਛ ਨਾ ਖਾਓ ਜਿਹਦੇ ਨਾਲ ਸਾਡਾ ਬ੍ਰੇਨ ਮੋਰ ਐਕਟਿਵ ਹੋਵੇ ਅਤੇ ਸਾਡੀ ਨੀਂਦ ਡਿਸਟਰਬ ਹੋਵੇ। ਅਤੇ ਬਾਕੀ ਤੁਸੀਂ ਮੈਡੀਟੇਸ਼ਨ ਜ਼ਰੂਰ ਕਰੋ ਸੌਣ ਤੋਂ ਪਹਿਲਾਂ, 2 ਮਿੰਟ, 3 ਮਿੰਟ, ਹੌਲੀ ਹੌਲੀ ਵਧਾ ਲਓ, ਤੁਸੀਂ ਮੈਡੀਟੇਸ਼ਨ ਕਰੋ। ਇਹਦੇ ਨਾਲ ਸਾਡੀ ਬਾਡੀ ਰਿਲੈਕਸ ਹੋ ਕੇ ਅਸੀਂ ਕਾਮ ਹੋਵਾਂਗੇ ਅਤੇ ਅਸੀਂ ਨੀਂਦ ਵਿੱਚ ਜਲਦੀ ਜਾਵਾਂਗੇ, ਨੀਂਦ ਜਲਦੀ ਆਏਗੀ। ਬਾਕੀ ਜੇ ਕਈ ਵਾਰੀ ਕਈਆਂ ਦੀਆਂ ਦਵਾਈਆਂ ਹੁੰਦੀਆਂ ਨੇ, ਇੱਦਾਂ ਦੀਆਂ ਕੋਈ ਮੈਡੀਕਲ ਕੰਡੀਸ਼ਨ ਹੁੰਦੀ ਹੈ, ਜਿੱਦਾਂ ਡਾਇਬੀਟੀਜ਼ ਵਾਲੇ ਪੀਪਲ ਨੂੰ ਬਾਥਰੂਮ ਜਾਣਾ ਜ਼ਿਆਦਾ ਪੈਂਦਾ, ਇਸ ਕਰਕੇ ਉਹਨਾਂ ਦੀ ਨੀਂਦ ਡਿਸਟਰਬ ਹੁੰਦੀ ਹੈ। ਤਾਂ ਕਈ ਵਾਰੀ ਕੋਈ ਦਵਾਈ ਇੱਦਾਂ ਦੀ ਖਾਂਦੇ ਨੇ ਜਿਹਦੇ ਨਾਲ ਨੀਂਦ ਨਹੀਂ ਆਉਂਦੀ, ਉਹ ਤੁਹਾਨੂੰ ਡਾਕਟਰ ਨਾਲ ਜ਼ਰੂਰ ਕੰਟੈਕਟ ਕਰਨਾ ਚਾਹੀਦਾ। ਅਤੇ ਇੱਕ ਸੌਂਫ ਦਾ ਪਾਣੀ, ਜਿਹਨੂੰ ਫੈਨਲ ਟੀ ਮੈਂ ਕਹਿੰਦੀ ਹੁੰਦੀ ਹਾਂ, ਇੱਕ ਗਲਾਸ ਤੁਸੀਂ ਉਬਾਲ ਲਓ, ਪਾਣੀ ਦਾ ਲਓ, ਉਹਨੂੰ ਪੈਨ ਵਿੱਚ ਪਾ ਕੇ ਉਬਾਲੋ ਅਤੇ ਇੱਕ ਚਮਚ ਤੁਸੀਂ ਉਹਦੇ ਵਿੱਚ ਸੌਂਫ ਪਾ ਕੇ ਜਦੋਂ ਤੱਕ ਗਲਾਸ ਜਿਹੜਾ ਹੈਗਾ ਅੱਧਾ ਜਾਂ ਪੌਣਾ ਕੁ ਰਹਿ ਜੇ ਪਾਣੀ, ਉਦੋਂ ਉਹਨੂੰ ਥੋੜ੍ਹਾ ਜਿਹਾ ਛਾਣ ਕੇ ਸਿਪ ਸਿਪ ਕਰਕੇ ਪੀ ਲਓ। ਉਹਦੇ ਨਾਲ ਬੜੀ ਸੋਹਣੀ ਨੀਂਦ ਆਏਗੀ। ਅਤੇ ਬਾਕੀ ਜੇ ਤੁਹਾਡਾ ਪਾਰਟਨਰ ਘਰਾੜੇ ਮਾਰਦਾ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਉਹਦਾ ਤੁਸੀਂ ਕੀ ਹੱਲ ਕਰਦੇ ਹੋ ਜਾਂ ਕਰਦੇ ਹੋ। ਜੇ ਤੁਹਾਡੇ ਪਾਰਟਨਰ ਦੇ ਘਰਾੜੇ ਤੁਹਾਨੂੰ ਡਿਸਟਰਬ ਕਰਦੇ ਨੇ, ਨੀਂਦ ਵਿੱਚ ਤੁਸੀਂ ਟਾਈਮ ਜਲਦੀ ਨਹੀਂ ਜਾ ਸਕਦੀਆਂ, ਕਈ ਵਾਰੀ ਬੰਦਾ ਘਰਾੜੇ ਨਾਲ ਮਾਰ ਰਿਹਾ ਹੁੰਦਾ ਅਤੇ ਦੂਜਾ ਬੰਦਾ ਵੇਟ ਹੀ ਕਰੀ ਜਾਂਦਾ ਸਾਰੀ ਰਾਤ ਕਿ ਕਦੋਂ ਇਹ ਟਿਕੂ ਅਤੇ ਕਦੋਂ ਮੈਂ ਸੌਵਾਂ, ਉਹ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਕੋਲ ਉਹਦਾ ਕੀ ਸੋਲੂਸ਼ਨ ਆ, ਤੁਸੀਂ ਕੀ ਕਰਦੇ ਹੋ। ਅਤੇ ਬਾਕੀ ਮੇਰੇ ਨਾਲ ਤਾਂ ਜੇ ਇੱਦਾਂ ਹੋਵੇ ਤਾਂ ਮੈਂ ਤਾਂ ਉੱਠ ਕੇ ਕਈ ਵਾਰੀ ਦੂਜੇ ਰੂਮ ਵਿੱਚ ਚਲੀ ਜਾਂਦੀ ਹਾਂ, ਕਿਉਂਕਿ ਨੀਂਦ ਵੀ ਜ਼ਰੂਰੀ ਆ, ਸੌਣਾ ਵੀ ਜ਼ਰੂਰੀ ਆ, ਤੁਹਾਨੂੰ ਆਪਣੇ ਅਗਲੇ ਦਿਨ ਕੰਮ 'ਤੇ ਜਾਣਾ ਹੁੰਦਾ। ਅਤੇ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਕੀ ਕਰਦੇ ਹੋ, ਵੇਟ ਕਰਦੇ ਰਹਿੰਦੇ ਹੋ ਕਿ ਸੌਵੇਂਗਾ, ਘਰਾੜੇ ਸ਼ਾਂਤ ਹੋਣਗੇ ਤਾਂ ਮੈਂ ਸੌਂ ਪਾਊਂ, ਜਾਂ ਕੀ ਕਰਦੇ ਹੋ? ਅਤੇ ਬਾਕੀ ਪਾਣੀ ਜਿਹੜਾ ਹੈਗਾ ਸੌਣ ਵੇਲੇ ਥੋੜ੍ਹਾ ਜਿਹਾ ਘੱਟ ਪੀਓ, ਉਸ ਤੋਂ ਪਹਿਲਾਂ ਪੀ ਲਓ ਤਾਂ ਕਿ ਵਾਰ-ਵਾਰ ਜਿਹੜਾ ਤੁਹਾਨੂੰ ਬਾਥਰੂਮ ਨਾ ਜਾਣਾ ਪਵੇ। ਅਤੇ ਹੋਰ ਵੀ ਕਾਫੀ ਜਿਹੜੀਆਂ ਹੈਗੀਆਂ ਨਿੱਕੀਆਂ ਮੋਟੀਆਂ ਗੱਲਾਂ, ਤੁਸੀਂ ਇਹਨਾਂ ਦਾ ਧਿਆਨ ਰੱਖ ਸਕਦੇ ਹੋ। ਅਤੇ ਪਰਿਵਾਰ ਨਾਲ ਟਾਈਮ ਬਿਤਾਓ, ਇੰਸਟੈਡ ਆਫ TV watch ਕਰਨ ਦੀ ਬਜਾਏ, ਫੋਨ ਦੇਖਦੇ ਰਹਿਣ ਦੀ ਬਜਾਏ ਤੁਸੀਂ ਟਰਾਈ ਕਰੋ ਕਿ ਤੁਸੀਂ ਫੈਮਿਲੀ ਨਾਲ, ਬੱਚਿਆਂ ਨਾਲ ਗੱਲਾਂ ਬਾਤਾਂ ਕਰੋ, ਕੋਈ ਗੇਮ ਖੇਡੋ। ਇਹਦੇ ਨਾਲ ਬੱਚੇ ਵੀ ਖੁਸ਼, ਤੁਸੀਂ ਵੀ ਖੁਸ਼। ਅਤੇ ਬਾਕੀ ਸਾਡਾ ਜਿਹੜਾ ਮਨ ਹੈ ਨਾ, ਉਹ ਪਿਆਰ ਨਾਲ ਰੱਜ ਜਾਂਦਾ ਫੈਮਿਲੀ ਦੇ, ਪਰਿਵਾਰ ਦੇ ਗੱਲਾਂ ਬਾਤਾਂ ਨਾਲ ਅਤੇ ਖੁਸ਼ ਹੋ ਜਾਂਦਾ। ਅਤੇ ਖੁਸ਼ ਹੋ ਕੇ ਜਦੋਂ ਤੁਸੀਂ ਬੈੱਡ 'ਚ ਜਾਂਦੇ ਹੋ, ਸੌਂਦੇ ਹੋ, ਤਾਂ ਤੁਹਾਨੂੰ ਬੜੀ ਸੋਹਣੀ ਨੀਂਦ ਆਉਂਦੀ ਆ। ਅਗਲੇ ਦਿਨ ਤੁਸੀਂ ਬੜਾ ਵਧੀਆ ਫਰੈਸ਼ ਉੱਠਦੇ ਹੋ। ਇੱਕ ਹੋਰ ਗੱਲ ਕਿ ਜੇ ਤੁਸੀਂ ਕੋਈ ਜੋਬ ਵਗੈਰਾ ਨਹੀਂ ਕਰਦੇ ਤਾਂ ਤੁਹਾਨੂੰ ਕੋਈ ਐਕਸਰਸਾਈਜ਼ ਵਗੈਰਾ ਜ਼ਰੂਰ ਕਰਨੀ ਚਾਹੀਦੀ ਹੈ। ਜੋਬ ਕਰਦੇ ਵੀ ਹੋ ਤਾਂ ਵੀ ਤੁਸੀਂ ਵੋਕ ਕਰੋ, ਐਕਸਰਸਾਈਜ਼ ਕਰੋ, ਤਾਂ ਕਿ ਤੁਹਾਡੀ ਬਾਡੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਥੱਕ ਜਾਵੇ ਅਤੇ ਤੁਹਾਨੂੰ ਨੀਂਦ ਵਧੀਆ ਆਵੇ। ਬਾਕੀ ਵੈਸੇ ਵੀ ਜਦੋਂ ਐਕਸਰਸਾਈਜ਼ ਕਰਦੇ ਹਾਂ ਉਦੋਂ ਬਹੁਤ ਸੋਹਣੀ ਨੀਂਦ ਆਉਂਦੀ ਆ। ਐਕਸਰਸਾਈਜ਼ ਬਾਰੇ ਆਪਾਂ ਗੱਲ ਆਉਣ ਵਾਲੀਆਂ ਵੀਡੀਓ ਵਿੱਚ ਕਰਾਂਗੇ, ਡਾਇਟ ਬਾਰੇ ਵੀ ਗੱਲ ਕਰਾਂਗੇ, ਮੈਡੀਟੇਸ਼ਨ ਬਾਰੇ ਵੀ ਗੱਲ ਕਰਾਂਗੇ। ਅਤੇ ਬਾਕੀ ਤੁਸੀਂ ਜਿਹੜਾ ਹੈਗਾ ਇਹ ਦੱਸਿਓ ਜੇ ਤੁਹਾਨੂੰ ਚੰਗੇ ਲੱਗੇ ਮੇਰੇ ਵਿਚਾਰ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ। ਅਤੇ ਜੇ ਤੁਹਾਨੂੰ ਚੰਗੇ ਲੱਗਣਗੇ, ਓਬਵੀਅਸਲੀ ਤੁਸੀਂ ਜ਼ਰੂਰ ਹੀ ਕਰੋਗੇ ਜੇ ਮੇਰੇ ਵਿਚਾਰ ਚੰਗੇ ਲੱਗਣਗੇ। ਇੱਦਾਂ ਦੀਆਂ ਹੋਰ ਵੀ ਵੀਡੀਓਜ਼ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਵਾਂਗੀ। ਅਤੇ ਆਪਣਾ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਖੁਸ਼ ਰਹੋ। ਫਿਰ ਮਿਲਦੇ ਹਾਂ ਆਉਣ ਵਾਲੀਆਂ ਵੀਡੀਓਜ਼ ਵਿੱਚ।